ਇਹ ਰੁਜ਼ਗਾਰ ਮੇਲਾ ਸੀ ਜਾਂ ਬੇਰੁਜ਼ਗਾਰੀ ਦਾ ਮੇਲਾ? ਉਂਜ ਤਾਂ ਸਾਰੇ ਕੈਨੇਡਾ ਵਿੱਚ ਹੀ ਅੱਜਕੱਲ੍ਹ ਬੇਰੁਜ਼ਗਾਰੀ ਦਾ ਬੋਲਬਾਲਾ ਹੈ। ਲੋਕ ਘਰੋ ਘਰੀਂ ਕੰਮ ਤੋਂ ਵਿਹੂਣੇ ਬੈਠੇ ਹਨ। ਪਾੜ੍ਹਿਆਂ ਯਾਨੀ ਸਟੂਡੈਂਟਸ ਦਾ ਹਾਲ ਸਭ ਤੋਂ ਮੰਦਾ ਹੈ। ਕਿੱਥੋਂ ਖਾਣ, ਕਿੱਥੋਂ ਰੈਂਟ ਦੇਣ ਤੇ ਕਿੱਥੋਂ ਦੇਣਗੇ ਫੀਸਾਂ? ਅਜਿਹੇ ਸਮੇਂ ਵਿੱਚ ਇੱਥੋਂ ਦੇ ਗੁਰੂ ਘਰ ਇਹਨਾਂ ਰੁਜ਼ਗਾਰ ਵਿਹੀਨ ਲੋਕਾਂ, ਖਾਸ ਕਰਕੇ ਵਿਦਿਆਰਥੀਆਂ ਲਈ ਰੱਬ ਬਣ ਕੇ ਬੌੜੇ ਹਨ, ਜਿੱਥੋਂ ਲੋੜਵੰਦ ਲੰਗਰ ਛਕਦੇ ਵੀ ਹਨ ਤੇ ਪੈਕ ਕਰਕੇ ਘਰਾਂ ਨੂੰ ਵੀ ਲੈ ਜਾਂਦੇ ਹਨ। ਖੈਰ, ਆਪਾਂ ਗੱਲ ਕਰਨੀ ਹੈ ਕੈਲਗਰੀ ਵਿੱਚ ਲੱਗੇ ਜੌਬ ਫੇਅਰ ਦੀ, ਯਾਨੀ ਰੁਜ਼ਗਾਰ ਮੇਲੇ ਦੀ। ਬੇਰੁਜ਼ਗਾਰੀ ਤਾਂ ਕੈਲਗਰੀ ਵਿੱਚ ਵੀ ਬਹੁਤ ਹੈ। ਕਿੰਨੀ ਜ਼ਿਆਦਾ ਹੈ, ਇਸ ਗੱਲ ਦਾ ਪਤਾ ਅੱਜ ਕੈਲਗਰੀ ਦੇ ਜੈਨਸਿਸ ਸੈਂਟਰ ਜਾ ਕੇ ਲੱਗਾ। ਇਹ ਕੈਲਗਰੀ ਦਾ ਕੇਵਲ ਇੱਕ ਹਿੱਸਾ ਹੈ, ਜਿਸ ਨੂੰ ਨਾਰਥ ਈਸਟ ਕਹਿੰਦੇ ਹਨ। ਜੈਨਸਿਸ ਸੈਂਟਰ ਦੇ ਹਾਲ ਵਿੱਚ ਰੁਜ਼ਗਾਰ ਦੀ ਭਾਲ ਵਿੱਚ ਵੜਨ ਵਾਲਿਆਂ ਦੀਆਂ ਲੰਬੀਆਂ ਲਾਈਨਾਂ ਦੇਖ ਕੇ ਲੱਗਦਾ ਸੀ ਕਿ ਇਹ ਰੁਜ਼ਗਾਰ ਮੇਲਾ ਨਹੀਂ, ਬਲਕਿ ਬੇਰੁਜ਼ਗਾਰੀ ਜਾਂ ਬੇਰੁਜ਼ਗਾਰਾਂ ਦਾ ਮੇਲਾ ਹੈ। ਬਹੁਤਾ ਨਹੀਂ ਤਾਂ ਇਹ ਲਾਈਨ ਘੁੰਮ ਘੁਮਾ ਕੇ 1 ਕਿਲੋਮੀਟਰ ਲੰਬੀ ਜ਼ਰੂਰ ਹੋਵੇਗੀ। ਹਰ ਉਮਰ ਦੇ ਮਰਦ ਤੇ ਔਰਤਾਂ ਆਪੋ ਆਪਣੇ ਰਿਜ਼ਿਊਮੇ ਹੱਥਾਂ ਵਿੱਚ ਫੜੀ ਅੰਦਰ ਵੜਨ ਲਈ ਵਾਰੀ ਦੀ ਉਡੀਕ ਵਿੱਚ ਖੜ੍ਹੇ ਸਨ। ਕਈਆਂ ਦਾ ਤਾਂ ਲਾਈਨ ਦੀ ਲੰਬਾਈ ਦੇਖ ਕੇ ਹੀ ਦਿਲ ਘਬਰਾਉਂਦਾ ਸੀ। ਸਮਝ ਨਹੀਂ ਸੀ ਆਉਂਦੀ ਕਿ ਇਹ ਉਹੀ ਕੈਨੇਡਾ ਹੈ ਜਾਂ ਉਹੀ ਅਲਬਰਟਾ ਹੈ, ਜਿੱਥੇ ਅੱਜ ਤੋਂ 10-12 ਸਾਲ ਪਹਿਲਾਂ ਕੰਪਨੀਆਂ ਘਰੋਂ ਘਰ ਡੋਰ ਕਰਕੇ, ਯਾਨੀ ਬੂਹਾ ਖੜਕਾ ਕੇ ਪੁੱਛਦੀਆਂ ਸਨ ਕਿ ਇਸ ਘਰ ਵਿੱਚ ਕਿਸੇ ਨੂੰ ਜੌਬ ਤੇ ਨਹੀਂ ਚਾਹੀਦੀ। ਤੁਸੀਂ ਹੈਰਾਨ ਹੋਵੋਗੇ ਕਿ ਜੇ ਤੁਸੀਂ ਕਿਸੇ ਕੰਪਨੀ ਨੂੰ ਲੋੜੀਂਦਾ ਬੰਦਾ ਰੈਫਰ ਕਰ ਦਿੰਦੇ ਸੀ ਜਾਂ ਜੌਬ ਤੇ ਲਗਵਾ ਦਿੰਦੇ ਸੀ, ਤਾਂ ਕੰਪਨੀਆਂ ਤੁਹਾਨੂੰ ਇਨਸੈਂਟਿਵ ਦਿੰਦੀਆਂ ਸਨ। ਫਿਰ ਪਤਾ ਨਹੀਂ, ਜੇਕਰ ਤੁਹਾਡੇ ਕੋਲ ਅੱਜ ਸਾਧਨ ਨਹੀਂ ਹਨ, ਰੁਜ਼ਗਾਰ ਨਹੀਂ ਹੈ, ਇਨਫਰਾਸਟਰਕਚਰ ਨਹੀਂ ਹੈ, ਤਾਂ ਕਿਉਂ ਸਾਰੀ ਦੁਨੀਆ ਨੂੰ ਸਬਜ਼ ਬਾਗ ਵਿਖਾ ਕੇ ਇੱਥੇ ਗੁਰਬਤ ਨਾਲ ਲੜਨ ਲਈ ਮਜਬੂਰ ਕਰੀ ਜਾਂਦੇ ਹੋ? ਲਗਭਗ 1 ਘੰਟਾ ਲਾਈਨ ਵਿੱਚ ਲੱਗਣ ਤੋਂ ਬਾਅਦ ਰੁਜ਼ਗਾਰ ਹਾਲ ਵਿੱਚ ਪਹੁੰਚਣ ਤੇ ਉਹੀ ਵੇਖਿਆ ਜੋ ਜੌਬ ਫੇਅਰ ਵਿੱਚ ਹੁੰਦਾ ਹੈ। ਵੱਖ-ਵੱਖ ਕੰਪਨੀਆਂ ਦੇ ਸਟਾਲ ਲੱਗੇ ਹੋਏ ਸਨ। ਆਓ ਚੱਲਦੇ ਹਾਂ ਕੁਝ ਸਟਾਲਾਂ ਤੇ। ਸਭ ਤੋਂ ਪਹਿਲਾਂ ਸਟਾਲ ਦੇਖਿਆ ਰੇਡੀਓ ਸੁਰ ਸੰਗਮ ਦਾ। ਇਹਨਾਂ ਕਿਹਾ, ਅਸੀਂ ਕੋਈ ਰੁਜ਼ਗਾਰ ਨਹੀਂ ਦੇ ਰਹੇ, ਅਸੀਂ ਤਾਂ ਇਸ ਈਵੈਂਟ ਦੇ ਮੀਡੀਆ ਪਾਰਟਨਰ ਹਾਂ, ਲੋਕਾਂ ਤੇ ਕੰਪਨੀਆਂ ਦੇ ਪ੍ਰਭਾਵਾਂ ਨੂੰ ਕਵਰ ਕਰਾਂਗੇ। ਰੁਜ਼ਗਾਰ ਮੁਹੱਈਆ ਕਰਨ ਵਾਲੀ ਸਭ ਤੋਂ ਪਹਿਲੀ ਕੰਪਨੀ ਦੇਖੀ ਕੈਲਗਰੀ ਟ੍ਰਾਂਜ਼ਿਟ, ਯਾਨੀ ਸਿਟੀ ਬੱਸ ਤੇ ਸਿਟੀ ਰੇਲ। ਇਸੇ ਤਰ੍ਹਾਂ ਸਿਟੀ ਪੁਲਿਸ ਵਾਲਿਆਂ ਨੇ ਵੀ ਆਪਣਾ ਭਰਤੀ ਕਾਊਂਟਰ ਖੋਲ੍ਹਿਆ ਹੋਇਆ ਸੀ। ਸਿਕਿਉਰਿਟਾ ਵਾਲਿਆਂ ਦੀ ਸਿਕਿਉਰਿਟੀ ਕੰਪਨੀ ਤੇ ਵੀ ਰੌਣਕ ਵੇਖੀ। ਇਮੀਗ੍ਰੇਸ਼ਨ ਸਰਵਿਸਿਜ਼ ਵਾਲੇ ਵੀ ਲੋਕਾਂ ਨੂੰ ਗਾਈਡ ਕਰ ਰਹੇ ਸਨ। ਕੈਲਗਰੀ ਫਾਇਰ ਡਿਪਾਰਟਮੈਂਟ ਦਾ ਵੱਖਰਾ ਕਾਊਂਟਰ ਸੀ। ਸ਼ਹਿਰ ਵਿੱਚ ਡੈਂਟਿਸਟਸ ਦੀਆਂ ਦੋ ਚੇਨਜ਼, ਲੰਡਨ ਸਕੁਏਅਰ ਅਤੇ ਮਾਰਟਿਨਡੇਲ ਸਮਾਈਲ ਵਾਲੇ ਵੀ ਪੁੱਜੇ ਹੋਏ ਸਨ।
ਨੈਸ਼ਨਲ ਟਾਈਮਜ਼ ਨਾਂ ਦਾ ਇੱਕ ਹੋਰ ਮੀਡੀਆ ਅਦਾਰਾ ਵੀ ਸੀ। ਲਾਈਟ ਸਪੀਡ ਟਰੱਕਿੰਗ ਕੰਪਨੀ ਵਾਲਿਆਂ ਦੇ ਸਟਾਲ ਤੇ ਵੀ ਖਾਸੀ ਭੀੜ ਵੇਖੀ ਗਈ। CCIS ਵਾਲੇ ਕੁਸ਼ਲ ਜਾਂ ਟ੍ਰੇਨਡ ਵਰਕਰ ਦੇਣ ਦਾ ਤਹੱਈਆ ਕਰ ਰਹੇ ਸਨ। ਇੰਸ਼ੋਰੈਂਸ ਦੇ ਖੇਤਰ ਵਿੱਚ ਸਵੈ ਰੁਜ਼ਗਾਰ ਦਾ ਰਸਤਾ ਖੋਲ੍ਹਣ ਤੇ ਟ੍ਰੇਨਿੰਗ ਦੀ ਅਗਵਾਈ ਕਰਨ ਲਈ ਇੰਸ਼ੋਰੈਂਸ ਐਕਸਪਰਟ ਕੁਲਦੀਪ ਥਿੰਦ ਆਪਣੇ ਸਟਾਲ ਤੇ ਖੁਦ ਮੌਜੂਦ ਸਨ। ਸਟਾਲ ਹੋਰ ਵੀ ਬਹੁਤ ਸਨ। ਮੇਲੇ 'ਚ ਵਿਛੜਨ ਤੋਂ ਪਹਿਲਾਂ ਖਿਆਲ ਆਇਆ ਕਿ ਉਸ ਦੀ ਤਸਵੀਰ ਤਾਂ ਖਿੱਚ ਲਈਏ ਜਿਸ ਨੇ ਇਹ ਮੇਲਾ ਲਵਾਇਆ ਹੈ। ਇਹ ਨੇ ਵਿਪੁਲ ਪਟੇਲ। ਮੇਲੇ ਤੋਂ ਪਹਿਲਾਂ ਇਹ ਉਚੇਚਾ ਇੱਥੋਂ ਦੇ ਸਥਾਨਕ ਚੈਨਲ BTV ਤੇ ਆਪਣੇ ਮੇਲੇ ਦੀ ਮਸ਼ਹੂਰੀ ਪ੍ਰਚਾਰ ਵਾਸਤੇ ਆਏ ਸਨ, ਪਰ ਮੈਥੋਂ ਇਹਨਾਂ ਇੱਕ ਫੋਟੋ ਵੀ ਬੱਧੇ ਰੁੱਧੇ ਖਿਚਵਾਈ, ਕਿਉਂਕਿ ਉਹ ਮੈਥੋਂ ਨਾਵਾਕਿਫ ਨੇ। ਖੈਰ, ਇਸ ਦੇ ਬਾਵਜੂਦ ਇਹ ਸ਼ਾਬਾਸ਼ੀ ਦੇ ਹੱਕਦਾਰ ਨੇ ਜਿਹੜੇ Institute of IT Training Canada ਦੇ ਜ਼ਰੀਏ ਲੋਕਾਂ ਲਈ ਰੁਜ਼ਗਾਰ ਦੇ ਦਰ ਖੋਲ੍ਹ ਰਹੇ ਹਨ। ਮੈਂ ਹਾਂ ਸੁਭੇਂਦੂ ਸ਼ਰਮਾ ਤੇ ਤੁਸੀਂ ਵੇਖ ਰਹੇ ਹੋ Baat Punjab Di। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।